ਨਹੀਂ ਚਲੇਗੀ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ।
ਇਹ ਪੰਜਾਬ ਪੁਲਿਸ ਆ ਜਿਹੜੀ ਕਿ ਹਰਿਆਣੇ ਦੀ ਪੁਲਿਸ ਅੱਗੇ ਨਪੁੰਸਕ ਬਣ ਕੇ ਘੁੱਟਨੇ ਟੇਕ ਚੁੱਕੀ ਹੈ। ਉੱਥੇ ਸਾਡਾ ਇੱਕ ਕਿਸਾਨ ਸ਼ਹੀਦ ਕਰ ਦਿੱਤਾ ਗਿਆ ਪੰਜਾਬ ਦੇ ਵਿੱਚ ਆ ਕੇ, ਔਰ ਕਿਸਾਨ ਨੂੰ ਚੱਕ ਕੇ ਲੈ ਗਏ ਇੱਥੋਂ। ਔਰ ਇਸ ਤੋਂ ਇਲਾਵਾ ਜਿਹੜਾ ਹੈਗਾ ਕਿਸਾਨਾਂ ਦੇ ਟਰੈਕਟਰ ਭੰਨ ਦਿੱਤੇ ਗਏ, ਪੁਲਿਸ ਉੱਥੇ ਮੂਕ ਦਰਸ਼ਕ ਬਣ ਕੇ ਖੜੀ ਰਹੀ। ਅੱਜ ਉਹੀ ਪੰਜਾਬ ਪੁਲਿਸ ਇੱਕ ਜਿਹੜੀ ਬੰਦ ਪਈ ਕੋਠੀ ਹੈ ਜਿਹਦੇ ਵਿੱਚ ਕੋਈ ਨਹੀਂ ਰਹਿੰਦਾ, ਉਸ ਦੀ ਕਲੋਨੀ ਦੀ ਰਾਖੀ ਕਰਨ ਦੇ ਲਈ ਕਿਵੇਂ ਸੜਕ ਦੇ ਉੱਤੇ ਖੜੀ ਹੈ। ਸ਼ਾਂਤੀਪੂਰਵਕ ਆਉਂਦਿਆਂ ਨੂੰ ਸਾਡੇ ਆਉਂਦਿਆਂ ਤੇ ਸਾਡੇ ਤੇ ਧੱਕਾ ਮੁੱਕੀ ਕੀਤੀ ਗਈ ਆ, ਲਾਠੀ ਚਾਰਜ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਮੇਰੇ ਬੁੱਲ ਦੇ ਉੱਪਰ ਵੀ ਲਾਠੀ ਦੇ ਨਾਲ ਬੁੱਲ ਪਾੜ ਦਿੱਤਾ ਗਿਆ, ਚੁੰਨੀਆਂ ਲਾਹੀਆਂ ਗਈਆਂ ਔਰਤਾਂ ਦੀਆਂ ਸਾਡੇ ਨਾਲ, ਔਰ ਪੱਗਾਂ ਉਤਾਰ ਦਿੱਤੀਆਂ ਗਈਆਂ। ਇਹ ਉਹ ਜਿਹੜੀ ਸਰਕਾਰ ਹੈ ਜਿਹੜੀ ਕਹਿੰਦੀ ਸੀ ਧਰਨੇ ਦੇਣ ਦੀ ਲੋੜ ਨਹੀਂ, ਅੱਜ ਧਰਨੇ ਜਿਹੜੇ ਹੈਗੇ ਆ ਉਸੇ ਤਰ੍ਹਾਂ ਉਹ ਦੁੱਗਣੇ ਤਿੱਗਣੇ ਲੱਗ ਰਹੇ ਆ। ਇਹੀ ਉਹ ਮੁੱਖ ਮੰਤਰੀ ਹੈ ਜਿਹੜਾ ਕਹਿੰਦਾ ਸੀ ਕਿ ਮੇਰੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਰਹਿਣਗੇ। ਇਸੇ ਕੋਠੀ ਦੇ ਵਿੱਚ ਜਦੋਂ ਮੁੱਖ ਮੰਤਰੀ ਨਹੀਂ ਬਣਿਆ ਸੀ, ਸਾਨੂੰ ਬੁਲਾ ਕੇ ਪ੍ਰੈਸ ਨੂੰ ਕਾਨਫਰੰਸ ਕਰਕੇ ਐਲਾਨ ਕੀਤਾ ਸੀ ਕਿ ਮੈਂ ਮੁੱਖ ਮੰਤਰੀ ਬਣ ਗਿਆ, ਇਹਨਾਂ ਦੀਆਂ ਜਿਹੜੀਆਂ ਮੰਗਾਂ ਜਿਹੜੀਆਂ ਜਾਇਜ਼ ਹੈ ਮੈਂ ਪੂਰੀਆਂ ਕਰੂੰਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਜੇ ਤੁਹਾਨੂੰ ਕਹਿ ਦਈਏ ਵੀ ਸੰਗਰੂਰ ਇੱਕ ਧਰਨੇ ਦਾ ਗੜ੍ਹ ਬਣ ਗਿਆ, ਇਹਦੇ ਵਿੱਚ ਕੋਈ ਹੱਥ ਕਥਨੀ ਨਹੀਂ। ਅੱਜ ਸੰਗਰੂਰ ਦੇ ਵਿੱਚ CM ਦੀ ਖਾਲੀ ਪਈ ਕੋਠੀ ਨੂੰ ਬੇਰੁਜ਼ਗਾਰ ਯੂਨੀਅਨ ਵੱਲੋਂ ਫਿਰ ਆਪਣਾ ਪ੍ਰਦਰਸ਼ਨ ਕੀਤਾ ਜਾ ਰਿਹਾ। ਦੂਜੇ ਪਾਸੇ ਪੰਜਾਬ ਪੁਲਿਸ ਜਿਹੜੀ ਹਰਿਆਣਾ ਦੇ ਬਾਰਡਰ ਤੇ ਖੜ ਕੇ ਪੰਜਾਬ ਦੇ ਨੌਜਵਾਨਾਂ ਦਾ ਤਮਾਸ਼ਾ ਦੇਖਦੀ ਆ, ਅੱਜ ਉਹ ਇਹ ਨੌਜਵਾਨਾਂ ਨਾਲ ਧੱਕਾਸ਼ਾਹੀ ਕਰ ਰਹੀ ਆ। ਕੀ ਪੁਲਿਸ ਪ੍ਰਸ਼ਾਸਨ ਨੇ ਤੁਹਾਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ?
ਮੈਂ ਰਮਨ ਕੁਮਾਰ ਮਲੋਟ, ਸੂਬਾ ਆਗੂ ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ। ਇਹ ਪੰਜਾਬ ਪੁਲਿਸ ਆ ਜਿਹੜੀ ਕਿ ਹਰਿਆਣੇ ਦੀ ਪੁਲਿਸ ਅੱਗੇ ਨਪੁੰਸਕ ਬਣ ਕੇ ਘੁੱਟਨੇ ਟੇਕ ਚੁੱਕੀ ਹੈ। ਉੱਥੇ ਸਾਡਾ ਇੱਕ ਕਿਸਾਨ ਸ਼ਹੀਦ ਕਰ ਦਿੱਤਾ ਗਿਆ ਪੰਜਾਬ ਦੇ ਵਿੱਚ ਆ ਕੇ, ਔਰ ਕਿਸਾਨ ਨੂੰ ਚੱਕ ਕੇ ਲੈ ਗਏ ਇੱਥੋਂ। ਔਰ ਇਸ ਤੋਂ ਇਲਾਵਾ ਜਿਹੜਾ ਹੈਗਾ ਕਿਸਾਨਾਂ ਦੇ ਟਰੈਕਟਰ ਭੰਨ ਦਿੱਤੇ ਗਏ, ਪੁਲਿਸ ਉੱਥੇ ਮੂਕ ਦਰਸ਼ਕ ਬਣ ਕੇ ਖੜੀ ਰਹੀ। ਅੱਜ ਉਹੀ ਪੰਜਾਬ ਪੁਲਿਸ ਇੱਕ ਜਿਹੜੀ ਬੰਦ ਪਈ ਕੋਠੀ ਹੈ ਜਿਹਦੇ ਵਿੱਚ ਕੋਈ ਨਹੀਂ ਰਹਿੰਦਾ, ਉਸ ਦੀ ਕਲੋਨੀ ਦੀ ਰਾਖੀ ਕਰਨ ਦੇ ਲਈ ਕਿਵੇਂ ਸੜਕ ਦੇ ਉੱਤੇ ਖੜੀ ਹੈ। ਬੈਰੀਕੇਡਿੰਗ ਕੀਤੇ ਹੋਏ ਆ, ਸ਼ਾਂਤੀਪੂਰਵਕ ਆਉਂਦਿਆਂ ਨੂੰ ਸਾਡੇ ਆਉਂਦਿਆਂ ਤੇ ਸਾਡੇ ਤੇ ਧੱਕਾ ਮੁੱਕੀ ਕੀਤੀ ਗਈ ਆ, ਲਾਠੀ ਚਾਰਜ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਮੇਰੇ ਬੁੱਲ ਦੇ ਉੱਪਰ ਵੀ ਲਾਠੀ ਦੇ ਨਾਲ ਬੁੱਲ ਪਾੜ ਦਿੱਤਾ ਗਿਆ, ਚੁੰਨੀਆਂ ਲਾਹੀਆਂ ਗਈਆਂ ਔਰਤਾਂ ਦੀਆਂ ਸਾਡੇ ਨਾਲ, ਔਰ ਪੱਗਾਂ ਉਤਾਰ ਦਿੱਤੀਆਂ ਗਈਆਂ। ਇਹ ਉਹ ਜਿਹੜੀ ਸਰਕਾਰ ਹੈ ਜਿਹੜੀ ਕਹਿੰਦੀ ਸੀ ਧਰਨੇ ਦੇਣ ਦੀ ਲੋੜ ਨਹੀਂ, ਅੱਜ ਧਰਨੇ ਜਿਹੜੇ ਹੈਗੇ ਆ ਉਸੇ ਤਰ੍ਹਾਂ ਉਹ ਦੁੱਗਣੇ ਤਿੱਗਣੇ ਲੱਗ ਰਹੇ ਆ। ਕੋਈ ਟੈਂਕੀਆਂ ਤੇ ਬੈਠਾ, ਕੋਈ ਸੜਕਾਂ ਤੇ ਰੁਲ ਰਿਹਾ। ਸਰਕਾਰ ਦੁਆਰਾ ਕਿਸੇ ਦੀ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ।
ਜਦੋਂ ਤੁਹਾਨੂੰ ਪਤਾ ਵੀ ਕੋਠੀ ਖਾਲੀ ਆ, ਫਿਰ ਉਰੇ ਪ੍ਰਦਰਸ਼ਨ ਕਿਉਂ?
ਦੇਖੋ, ਇਹੀ ਉਹ ਮੁੱਖ ਮੰਤਰੀ ਹੈ ਜਿਹੜਾ ਕਹਿੰਦਾ ਸੀ ਕਿ ਮੇਰੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਰਹਿਣਗੇ। ਇਸੇ ਕੋਠੀ ਦੇ ਵਿੱਚ ਜਦੋਂ ਮੁੱਖ ਮੰਤਰੀ ਨਹੀਂ ਬਣਿਆ ਸੀ, ਸਾਨੂੰ ਬੁਲਾ ਕੇ ਪ੍ਰੈਸ ਨੂੰ ਕਾਨਫਰੰਸ ਕਰਕੇ ਐਲਾਨ ਕੀਤਾ ਸੀ ਕਿ ਮੈਂ ਮੁੱਖ ਮੰਤਰੀ ਬਣ ਗਿਆ, ਇਹਨਾਂ ਦੀਆਂ ਜਿਹੜੀਆਂ ਮੰਗਾਂ ਜਿਹੜੀਆਂ ਜਾਇਜ਼ ਹੈ ਮੈਂ ਪੂਰੀਆਂ ਕਰੂੰਗਾ। ਅੱਜ ਅਸੀਂ ਉਸ ਮੁੱਖ ਮੰਤਰੀ ਨੂੰ ਮਿਲਣ ਦੇ ਲਈ ਪਹੁੰਚਦੇ ਹਾਂ ਕਿ ਉਸ ਦੇ ਦਰਵਾਜ਼ੇ ਜਿਹੜੇ ਖੁੱਲ੍ਹੇ ਕੀ, ਉਹਦੀ ਕਲੋਨੀ ਦੇ ਦਰਵਾਜ਼ੇ ਵੀ ਬੰਦ ਹੋਏ ਪਏ ਆ।
ਸਾਡੇ ਨਾਲ ਨੌਜਵਾਨ ਕੁੜੀਆਂ ਵੀ ਉਰੇ ਮੌਜੂਦ ਨੇ, ਜਿਨ੍ਹਾਂ ਨੇ ਦੋਸ਼ ਲਾਇਆ ਵੀ ਸਾਡੇ ਬਰੈਸਟਾਂ ਉੱਤੇ ਵੀ ਡੰਡੇ ਮਾਰੇ ਗਏ ਨੇ, ਖੋਦਾਂ ਮਾਰੀਆਂ ਗਈਆਂ ਨੇ, ਸਾਡੀਆਂ ਚੁੰਨੀਆਂ ਵੀ, ਇਹ ਕੁੜੀਆਂ ਨੇ ਚੁੰਨੀ ਆਪਣੀ ਸਾਈਡ ਤੇ ਬੰਨੀ ਹੋਈ ਆ, ਜਿਹੜੀ ਕਿ ਅਸੀਂ ਥੱਲੇ ਪਈ ਦੇਖੀ ਆ। ਭਗਵੰਤ ਸਿੰਘ ਮਾਨ ਤਾਂ ਕਹਿੰਦੇ ਅਸੀਂ ਕੁੜੀਆਂ ਦੀ ਚੁੰਨੀਆਂ ਨਹੀਂ ਰੋਲਣ ਦਿੰਦੇ।
ਨਹੀਂ ਨਹੀਂ, ਐਵੇਂ ਦਾ ਕੁਛ ਨਹੀਂ ਜੀ, ਇਹ ਤਾਂ ਵਹਿਮ ਹੀ ਸੀ। ਜਿੰਨਾ ਚਿਰ ਉਹਨਾਂ ਨੇ ਵੋਟਾਂ ਲੈਣੀਆਂ ਸੀ, ਓਨਾ ਚਿਰ ਉਹਨਾਂ ਨੇ ਗੱਲਾਂ ਕਰੀਆਂ ਵੀ ਅਸੀਂ ਹਾਂ ਤੁਹਾਡੇ ਲਈ ਸਭ ਕੁਝ ਕਰਾਂਗੇ। ਸਭ ਤੋਂ ਪਹਿਲਾਂ ਇਹਨਾਂ ਨੇ ਕਿਹਾ ਸੀ ਵੀ ਅਸੀਂ ਹਰਾ ਪੈਨ ਚਲਾਵਾਂਗੇ। ਮੈਨੂੰ ਤਾਂ ਕਿਤੇ ਹਰਾ ਪੈਨ ਨਜ਼ਰ ਹੀ ਨਹੀਂ ਆਇਆ ਹੈਗਾ। ਪਿਛਲੇ 2 ਸਾਲਾਂ ਦੀ ਸਾਡੀ ਭਰਤੀ ਸੀਗੀ ਲੈਕਚਰਾਰ ਦੀ। ਲੈਕਚਰਾਰ ਦੀ ਭਰਤੀ ਮੈਂ 2 ਸਾਲ ਤੋਂ ਤਿਆਰੀ ਕਰ ਰਹੀ ਹਾਂ। ਇਹਨਾਂ ਦੀ ਗਲਤੀ ਕਰਕੇ ਰੱਦ ਹੋਈ, ਨੋਟੀਫਿਕੇਸ਼ਨ ਰੱਦ ਹੋਇਆ। ਹੁਣ ਅਸੀਂ ਨਵਾਂ ਨੋਟੀਫਿਕੇਸ਼ਨ ਦੀ ਮੰਗ ਕਰ ਰਹੇ ਹਾਂ, ਨਵੀਆਂ ਵੈਕੈਂਸੀਜ਼ ਦੀ ਮੰਗ ਕਰ ਰਹੇ ਹਾਂ। ਨਹੀਂ, ਕਹਿੰਦੇ ਵਾਧਾ ਕਰਕੇ ਆਉਣਗੀਆਂ ਵੈਕੈਂਸੀਜ਼।
ਮੈਂ ਦੇਖਿਆ ਧਰਤੀ ਤੇ ਤੁਹਾਡਾ ਪਰਸ ਵੀ, ਚੁੰਨੀ ਵੀ, ਬੂਟ ਵੀ ਖਿਲਰੇ ਪਏ।
ਹਾਂਜੀ, ਇਹ ਪੁਲਿਸ ਨਹੀਂ ਹੈਗੀ, ਗੁੰਡੇ ਨੇ। ਇਹ ਭਗਵੰਤ ਮਾਨ ਦੇ ਗੁੰਡੇ ਨੇ ਜਿਹੜੇ ਸਾਨੂੰ ਰੋਕਣ ਵਾਸਤੇ। ਅਸੀਂ ਘਰ ਜਾ ਕੇ ਕੀ ਕਰ ਲਾਂਗੇ? ਗੱਲਬਾਤ ਹੀ ਕਰਨੀ ਆ। ਸਾਨੂੰ ਰੋਕਣ ਵਾਸਤੇ ਗੁੰਡੇ ਖੜਾਏ ਹੋਏ ਨੇ। ਮੇਰੇ ਇੱਥੇ ਸੱਟ ਵੀ ਲੱਗੀ ਆ, ਆਹ ਦੇਖੋ ਇੱਥੇ ਮੇਰੇ ਗੋਡੇ ਤੇ ਵੀ ਲੱਗੀ ਆ। ਇਹਨਾਂ ਨੇ ਧੱਕਾ ਦਿੱਤਾ ਸਪੈਸ਼ਲੀ। ਉਹ ਦੂਰੋਂ ਟਾਰਗੇਟ ਕਰ ਲੈਂਦੇ ਨੇ ਵੀ ਇਹ ਮੇਨ ਨੇ, ਆਉਂਦੇ ਨੇ। ਤੇ ਉਹਨਾਂ ਨੇ, ਮੈਂ ਉੱਥੇ ਜਾ ਕੇ ਖੜੀ ਜਦੋਂ ਉਹਨਾਂ ਨੇ ਪਹਿਲੀ ਟਾਰਗੇਟ ਕਰ ਲਿਆ ਸੀ ਵੀ ਅਸੀਂ ਇਹਨਾਂ ਦੇ ਮਾਰਾਂਗੇ। ਉਹ ਰੋਕ ਨਹੀਂ ਰਹੇ ਸੀ, ਉਹ ਮਾਰ ਰਹੇ ਸੀ, ਵਿੱਚ ਵਿੱਚ ਦੀ ਮਾਰ ਰਹੇ ਸੀ ਤੇ ਡੇਗ ਰਹੇ ਸੀ। ਕਿਸੇ ਦਾ ਪਰਸ ਦੂਰ ਸੀ, ਚੁੰਨੀ ਦੂਰ ਸੀ, ਦੂਰ ਦੂਰ ਸਾਰਾ ਕੁਝ ਸਮਾਨ ਸਿੱਟਿਆ ਸੀ ਤੇ ਸਾਡੇ ਮਾਰ ਰਹੇ ਸੀਗੇ। ਉਹ ਰੋਕ ਰੋਕ ਵਾਲਾ ਕੋਈ ਕੰਮ ਨਹੀਂ ਸੀ। ਇਹ ਭਗਵੰਤ ਮਾਨ ਦੇ ਗੁੰਡੇ ਨੇ, ਇਹ ਪੁਲਿਸ ਨਹੀਂ ਹੈਗੀ। ਤੇ ਭਗਵੰਤ ਮਾਨ ਨੇ ਆਮ ਆਦਮੀ ਵਾਲੀ ਗੱਲ ਨਹੀਂ ਕਰ ਰਿਹਾ। ਜਿਹੜਾ ਕਹਿੰਦਾ ਸੀ ਅਕਾਲੀ ਮਾੜੇ, ਕਾਂਗਰਸ ਮਾੜੀ ਹੈ ਨਾ, ਉਹ ਆਪ ਮਾੜਾ ਹੋਇਆ ਪਿਆ। ਸਾਡਾ ਕਾਮਨ ਮੈਨ ਬਣ ਕੇ ਸਾਡੇ ਤੋਂ ਵੋਟਾਂ ਲਈਆਂ, ਸਭ ਤੋਂ ਮਾੜਾ ਅੱਜ ਆਪ। ਮੈਂ ਸਭ ਤੋਂ ਜ਼ਿਆਦਾ ਦੇਖ ਰਹੀ ਹਾਂ ਵੀ ਸਭ ਤੋਂ ਮਾੜਾ ਜੋ ਗੁੰਡਾਗਰਦੀ ਦੀ ਸਰਕਾਰ ਅਸੀਂ ਉਸ ਆਪ ਨੂੰ ਕਹਿ ਸਕਦੇ।
ਦੂਜੀਆਂ ਸਰਕਾਰਾਂ ਨਾਲੋਂ ਭਗਵੰਤ ਸਿੰਘ ਮਾਨ ਦੀ ਸਰਕਾਰ ਦਾ ਕਿੰਨਾ ਫਰਕ ਆ? ਲੋਕ ਕਹਿੰਦੇ ਬੜੇ ਖੁਸ਼ ਨੇ।
ਲੋਕ ਖੁਸ਼ ਜਿੰਨਾ ਚਿਰ ਉਹਨਾਂ ਨੇ ਵਾਅਦੇ ਸੁਣੇ ਓਨਾ ਚਿਰ ਖੁਸ਼ ਸੀ। ਜਦੋਂ ਵਾਅਦੇ ਪੂਰੇ ਨਹੀਂ ਹੋ ਰਹੇ, ਹੁਣ ਗੁੰਡਾ ਰਾਜ ਆ ਰਿਹਾ, ਉਦੋਂ ਦੇ ਸਾਨੂੰ ਪਤਾ ਲੱਗ ਰਿਹਾ ਨਾ ਵੀ ਕੀ ਆ। ਸਾਨੂੰ ਉਹ ਮਾੜੀਆਂ ਸਰਕਾਰਾਂ ਲੱਗਦੀਆਂ ਸੀ, ਪਰ ਇਸ ਮਾੜੀ ਸਰਕਾਰ ਨੇ ਉਹ ਮਾੜੀਆਂ ਸਰਕਾਰਾਂ ਨੂੰ ਵੀ ਚੰਗਾ ਕਹਾਤਾ ਅੱਜ। ਇੰਨੀ ਮਾੜੀ
ਆਉਣ ਵਾਲੇ ਸਮੇਂ 'ਚ ਚੋਣਾਂ ਅੱਗੇ ਆ ਰਹੀਆਂ ਨੇ, ਆਉਣ ਵਾਲੇ ਸਮੇਂ 'ਚ ਫਿਰ ਸਰਕਾਰ ਦੀ ਕੋਈ ਵਿਰੋਧਤਾ ਕਰੋਗੇ ਪਿੰਡ ਪਿੰਡ ਜਾ ਕੇ, ਜਿਵੇਂ ਪਹਿਲਾਂ ਵੋਟਾਂ ਮੰਗੀਆਂ ਨੇ?
ਹਾਂ, ਮੈਂ ਤਾਂ ਹੁਣ ਵੀ ਵਿਰੋਧ ਕਰ ਰਹੀ ਹਾਂ ਵੀ ਜੇ ਇਹਨਾਂ ਦਾ ਇਹੀ ਰੁਖ ਰਿਹਾ, ਇਹਨਾਂ ਦੇ ਦਰਵਾਜ਼ੇ ਸਾਡੇ ਲਈ ਜਦੋਂ ਵੋਟਾਂ ਲਈ ਖੁੱਲੇ ਸੀ, ਹੁਣ ਬੰਦ ਨੇ, ਅਸੀਂ ਕਿਉਂ ਦੇਵਾਂਗੇ ਵੋਟਾਂ ਇਹਨਾਂ ਨੂੰ? ਇਹਨਾਂ ਦਾ ਵੋਟ ਬੈਂਕ ਬਹੁਤ ਖਰਾਬ ਹੋਊਗਾ ਤੇ ਇਹ CM ਨੂੰ ਆਉਣ ਵਾਲੀਆਂ ਚੋਣਾਂ ਦੇ ਵਿੱਚ ਪਤਾ ਲੱਗੂਗਾ ਵੀ ਕਿ ਜਿਹੜਾ ਤੁਸੀਂ ਬਦਲਾਅ ਚਾਹ ਸਕਦੇ ਹੋ, ਅਸੀਂ ਨਹੀਂ ਬਦਲਾਅ ਚਾਹ ਸਕਦੇ। ਸਾਡੀ ਯੰਗ ਜਨਰੇਸ਼ਨ, ਅਸੀਂ ਬਦਲਾਅ ਚਾਹਾਂਗੇ। ਅਸੀਂ ਐਤਕੀ ਇਹ CM ਨੂੰ ਹਟਾਵਾਂਗੇ, ਅਸੀਂ ਕੁਝ ਨਵਾਂ ਚਾਹਾਂਗੇ। ਜਦੋਂ ਅਸੀਂ ਪਹਿਲਾਂ ਨਵਾਂ ਨਵਾਂ ਚਾਹ ਕੇ ਇਹੋ ਜਿਹਾ ਬਦਲਾਅ ਅਸੀਂ ਨਹੀਂ ਚਾਹੁੰਦੇ ਵੀ ਸਾਡੇ ਡਾਂਗਾਂ ਪੈਣ, ਇਹ ਬਦਲਾਅ ਨਹੀਂ ਚਾਹੀਦਾ ਸਾਨੂੰ। ਸਾਡੀਆਂ ਚੁੰਨੀਆਂ ਰੁਲਣ, ਇਹ ਬਦਲਾਅ ਨਹੀਂ ਚਾਹੀਦਾ ਸਾਨੂੰ।
ਸਾਡੀਆਂ ਚੁੰਨੀਆਂ ਰੋਡਾਂ ਤੇ ਰੁਲਣ, ਇਹ ਸਾਨੂੰ ਬਦਲਾਅ ਨਹੀਂ ਚਾਹੀਦਾ। ਭਗਵੰਤ ਸਿੰਘ ਮਾਨ ਜਿਹੜਾ ਹੋਸ਼ ਕਰਨ, ਕਿਉਂਕਿ ਨੌਜਵਾਨ ਵਰਗ ਹੁਣ ਜਾਗ ਚੁੱਕਿਆ। ਪਲ ਪਲ ਦੀ ਅਪਡੇਟ ਲਈ ਦੇਖਦੇ ਰਹੋ D5 channel Punjabi. Iqbal Singh Phagguwala, Sangrur.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ। ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।